ਇਹ ਜਿਹੜੀ ਇਹ ਡਿਜੀਟਲ ਅਰੈਸਟਮੈਂਟ ਤੋਂ ਗੱਲ ਸ਼ੁਰੂ ਕੀਤੀ, ਪਰ ਅੱਜ ਦੀ ਤਰੀਕ ਦੇ ਵਿੱਚ ਠੱਗੀ ਦੇ ਇੰਨੇ ਤਰੀਕੇ ਨੇ, ਤੁਸੀਂ ਹੈਰਾਨ ਹੋ ਜਾਓਗੇ। 14 ਤਰੀਕਿਆਂ ਦੇ ਤਰ੍ਹਾਂ ਦੇ ਮੋਟੇ-ਮੋਟੇ ਤਰੀਕੇ ਨੇ ਜਿਨ੍ਹਾਂ ਤੇ ਮੈਂ ਗੌਰ ਕਰਦਾ, ਜਿਨ੍ਹਾਂ ਬਾਰੇ ਤੁਹਾਨੂੰ ਆਪਣੇ ਬਜ਼ੁਰਗਾਂ ਨੂੰ, ਮਾਪਿਆਂ ਨੂੰ ਦੱਸਣ ਦੀ ਲੋੜ ਹੈ ਕਿ ਕੋਈ ਫੋਨ ਕਾਲ ਆਵੇ, ਡਰਨ ਦੀ ਲੋੜ ਨਹੀਂ। ਸ਼ਾਮ ਨੂੰ ਕਹਿ, ਭਾਈ ਮੇਰੇ ਮੁੰਡੇ ਨਾਲ ਗੱਲ ਕਰੀਂ, ਮੇਰੀ ਧੀ ਨਾਲ ਗੱਲ ਕਰੀਂ, ਮੇਰੀ ਨੂੰਹ ਨਾਲ ਗੱਲ ਕਰੀਂ, ਮੇਰੇ ਪੋਤੇ ਦੋਹਤੇ ਨਾਲ ਗੱਲ ਕਰੀਂ, ਬਚ ਜਾਓਗੇ। ਸਭ ਤੋਂ ਪਹਿਲਾਂ ਕਹਿੰਦੇ ਜੀ ਜਿਹੜਾ ਵੱਡਾ ਸਕੈਮ ਚੱਲਦਾ ਸੋਸ਼ਲ ਮੀਡੀਆ, ਉਹ ਹੈ ਨੌਕਰੀ ਵਾਲਾ। ਇਹਦੇ ਵਿੱਚ ਨਵੀਂ ਪਨੀਰੀ ਵੀ ਫਸਦੀ ਹੈ। ਨੌਕਰੀ ਦਾ ਲਾਲਚ ਦਿੰਦੇ ਨੇ ਤੇ ਉਹਦੇ ਨਾਂ ਤੇ ਪੈਸੇ ਜਮ੍ਹਾਂ ਕਰਾਉਂਦੇ ਨੇ ਤੇ ਉਹ ਗਈ ਕੰਪਨੀ, ਉਹ ਗਈ। ਫਿਰ ਜੀ ਫਿਸ਼ਿੰਗ ਸਕੈਮ ਹੈ ਇੱਕ ਤਰ੍ਹਾਂ ਦਾ ਕਹਿੰਦੇ। ਇਹਦੇ ਵਿੱਚ ਠੱਗ ਵੱਡੀਆਂ ਕੰਪਨੀਆਂ, ਵਿਭਾਗਾਂ ਦੇ ਨਾਮ ਦਾ ਇਸਤੇਮਾਲ ਕਰਦੇ ਨੇ ਤੇ ਲੋਕਾਂ ਨੂੰ ਕਹਿੰਦੇ ਨੇ ਜੀ KYC ਹੋਣੀ ਹੈ ਤੁਹਾਡੀ, ਅਕਾਊਂਟ ਬੰਦ ਹੋ ਜਾਊਗਾ, ਨਹੀਂ ਤੁਹਾਡਾ ATM ਬੰਦ ਹੋ ਜਾਊਗਾ। ਉਹਦੇ ਨਾਂ ਦੇ ਉੱਤੇ ਠੱਗੀ ਵੱਜਦੀ। ਤੁਸੀਂ ਜਾਣਕਾਰੀ ਸਾਂਝੀ ਕਰਦੇ ਨੇ, ਖਾਤਾ ਖਾਲੀ। ਫਿਰ ਲੱਕੀ ਡਰਾ ਵਾਲਾ ਬਹੁਤ ਹੈ ਕਿ ਤੁਹਾਡਾ ਫੋਨ ਨੰਬਰ ਲੱਕੀ ਡਰਾ 'ਚ ਆ ਗਿਆ, ਤੁਹਾਨੂੰ ਈਮੇਲ ਤੇ ਆਜੂ, ਫੋਨ ਤੇ ਆਜੂ, ਮੈਸੇਜ ਤੇ ਆਜੂ, WhatsApp ਤੇ ਆਜੂ ਕਿ ਤੁਹਾਡੇ ਇੰਨੇ ਕਰੋੜ ਦੀ ਲਾਟਰੀ ਨਿਕਲ ਗਈ, ਆ ਜਾਣਕਾਰੀ ਦਿਓ, ਤੁਹਾਡੇ ਖਾਤੇ 'ਚ ਪੈਸੇ ਟ੍ਰਾਂਸਫਰ ਕਰਨੇ ਆ। ਤੇ ਉਹਦੇ ਚੱਕਰ 'ਚ ਲੋਕ ਵੱਧ ਪੈਸੇ ਦੇ ਬੈਠਦੇ ਆ ਜਾਂ ਲਿੰਕ ਖੋਲ੍ਹ ਬੈਠਦੇ ਆ ਤੇ ਉਹਦੇ ਨਾਲ ਸਾਰਾ ਕੁਝ ਤੁਹਾਡੀ ਜਾਣਕਾਰੀ ਆਨਲਾਈਨ ਤੁਹਾਡੇ ਮੋਬਾਈਲ 'ਚ ਜੋ ਪਈ ਹੈ ਉਹ ਚਲੀ ਜਾਂਦੀ ਹੈ ਤੇ ਤੁਹਾਡੇ ਖਾਤੇ ਖਾਲੀ ਹੋ ਜਾਂਦੇ। ਇਸੇ ਤਰ੍ਹਾਂ ਇਮੋਸ਼ਨਲ ਕਿ ਜੀ ਸੰਸਥਾ ਹੈ ਜੀ, ਇਹ ਸੇਵਾ ਨਿਭਾਉਂਦੀ ਹੈ ਜੀ, ਇਹ ਸੇਵਾ ਕਰਦੀ ਹੈ ਜੀ, ਬਜ਼ੁਰਗ ਸਾਂਭਦੀ ਹੈ ਜੀ, ਬੱਚੇ ਸਾਂਭਦੀ ਹੈ ਜੀ, ਪਸ਼ੂਆਂ ਦੀ ਕੰਮ ਕਰਦੀ ਹੈ। ਉਹ ਤੁਹਾਡੀ ਪ੍ਰੋਫਾਈਲ, ਤੁਹਾਡੀ ਸੋਸ਼ਲ ਲਾਈਫ, ਉਹ ਤੋਂ ਜਾਣਕਾਰੀ ਲੈਂਦੇ ਆ ਕਿ ਇਹ ਬੰਦਾ ਕੁੱਤਿਆਂ ਨੂੰ ਜ਼ਿਆਦਾ ਪਿਆਰ ਕਰਦਾ, ਬੰਦਿਆਂ ਨੂੰ ਜ਼ਿਆਦਾ ਪਿਆਰ ਕਰਦਾ, ਪੰਛੀਆਂ ਨੂੰ ਪਿਆਰ ਕਰਦਾ, ਮਨੁੱਖਤਾ ਦੀ ਸੇਵਾ ਲਈ ਗੱਲਾਂ ਕਰਦਾ। ਫਿਰ ਉਹੋ ਜਿਹੇ ਇਮੋਸ਼ਨ 'ਚ ਉਹਨੂੰ ਫਸਾਉਂਦੇ ਆ ਤੇ ਉਹ ਤੋਂ ਠੱਗੀ ਮਾਰ ਲੈਂਦੇ ਆ। ਪੰਜਵਾਂ ਤਰੀਕਾ ਹੈਗਾ ਜੀ ਕਹਿੰਦੇ ਟੇਕ ਸਪੋਰਟ ਸਕੈਮ। ਇਹਦੇ ਵਿੱਚ ਟੈਕਨੋਲੋਜੀ ਦੇ ਹਵਾਲੇ ਨਾਲ ਵੈਬਸਾਈਟਾਂ ਦੇ ਰਾਹੀਂ, ਹੈ ਨਾ, ਮਤਲਬ ਤੁਸੀਂ ਕੋਈ ਕਿਸੇ ਵੈਬਸਾਈਟ ਦੇ ਹਵਾਲੇ ਨਾਲ ਤੁਹਾਨੂੰ ਝਾਂਸਾ ਦੇ ਦੇਣਗੇ, ਫਿਰ ਤੁਹਾਨੂੰ ਉਹਦੇ ਪਰ ਫਸਾ ਲੈਣਗੇ, ਤੁਸੀਂ ਲਿੰਕ ਖੋਲ੍ਹ ਲਓਗੇ ਤੇ ਵੈਬਸਾਈਟਾਂ ਦੇ ਉੱਤੇ ਅਜਿਹੀਆਂ ਠੱਗੀਆਂ ਪਈਆਂ, ਕੋਈ ਵੀ ਲਿੰਕ ਖੁੱਲ੍ਹਿਆ ਤੇ ਗੜਬੜ ਹੋਈ। ਫਿਰ ਇੱਕ ਹੈਗੀ ਹੈ ਜੀ ਚੈਰਿਟੀ ਵਾਲੇ ਹਵਾਲੇ ਨਾਲ, ਜਿਵੇਂ ਆਪਾਂ ਗੱਲ ਕਰੀਏ ਕਿ ਦਾਨ ਪੁੰਨ ਦੇ ਨਾਂ ਤੇ ਫੰਡਿੰਗ ਕਰਾਉਂਦੇ ਨੇ, ਉਹ 'ਚ ਠੱਗੀ ਵੱਜਦੀ ਹੈ। ਫਿਰ ਇੱਕ ਹੈਗਾ ਜੀ ਡਿਜੀਟਲ ਅਰੈਸਟ, ਜਿਹਦੀ ਆਪਾਂ ਵਿਸਥਾਰ 'ਚ ਗੱਲ ਕਰ ਚੁੱਕੇ ਹਾਂ। ਕੋਈ ਡਿਜੀਟਲ ਅਰੈਸਟ ਨਾਂ ਦਾ ਕਾਨੂੰਨ ਦੇ ਵਿੱਚ ਕਿਤੇ ਕੋਈ ਥਾਂ ਨਹੀਂ। ਕੋਈ ਪੁਲਿਸ, ਕੋਈ ਵਿਭਾਗ, ਕੋਈ ਏਜੰਸੀ ਡਿਜੀਟਲ ਅਰੈਸਟ ਨਹੀਂ ਕਰਦੀ। ਇਸ ਲਈ ਕੋਰਾ ਠੱਗੀ ਦਾ ਤਰੀਕਾ ਹੈ, ਇਹ ਤੋਂ ਬਚਿਓ। ਫਿਰ ਇਨਵੈਸਟਮੈਂਟ ਵਾਲੀਆਂ ਸਕੀਮਾਂ ਬਹੁਤ ਆਉਂਦੀਆਂ, ਪੈਸੇ ਦੁੱਗਣੇ 3 ਸਾਲਾਂ 'ਚ, 6 ਮਹੀਨਿਆਂ 'ਚ ਦੁੱਗਣੇ, ਹੈ ਨਾ, ਇੰਨੇ ਲੱਖ ਜਮ੍ਹਾਂ ਕਰਾ ਕੇ ਹਰ ਮਹੀਨੇ ਇੰਨੇ ਲੱਖ ਚੱਕੋ। ਇੱਕ ਦੋ ਵਾਰ ਆ ਵੀ ਜਾਣਗੇ, ਬਾਅਦ ਚੋਂ ਗਾਇਬ, ਜਦੋਂ ਤੁਸੀਂ ਮੋਟੀ ਇਨਵੈਸਟਮੈਂਟ ਕਰ ਲਈ। ਇਹ ਵੀ ਧਿਆਨ ਰੱਖਣ ਦੀ ਲੋੜ ਹੈ ਕਿ ਗਲਤੀ ਨਾਲ ਪੈਸੇ ਭੇਜਣ ਵਾਲਾ ਸਕੈਮ, ਇਹ ਬਹੁਤ ਚੱਲਦਾ ਆ ਗੂਗਲ ਪੇ ਪੂ ਤੇ ਕਿ ਜੀ 2 ਰੁਪਏ ਭੇਜਣੇ ਸੀ, ਤੁਹਾਨੂੰ 2000 ਭੇਜ ਹੋ ਗਿਆ। ਬਸ ਉਹੀ ਜਿਹੀ ਠੱਗੀ, ਤੁਸੀਂ ਆਪਣਾ ਕੀਤਾ ਨਹੀਂ ਉਹਨਾਂ ਨਾਲ, ਉਹਨਾਂ ਨੇ ਸਾਰਾ ਕੁਝ ਸਕੈਨ ਕਰ ਲੈਣਾ। ਉਹਨਾਂ ਕੋਲ ਤਕਨੀਕ ਅਜਿਹੀ ਪਈ ਹੈ, ਤੁਹਾਡੇ ਫੋਨ 'ਚ ਸਾਰਾ ਕੁਝ ਗਿਆ। ਫਿਰ ਪਾਰਸਲ ਵਾਲਾ ਸਕੈਮ ਬਹੁਤ ਚੱਲਦਾ ਕਿ ਵੀ ਸਮੈਕ ਫੜੀ ਗਈ ਤੁਹਾਡੇ ਪਾਰਸਲ ਜੀ, ਹਾਂਜੀ, ਅਸੀਂ ਕ੍ਰਾਈਮ ਬ੍ਰਾਂਚ ਤੋਂ ਬੋਲਦੇ ਹਾਂ ਜੀ, ਅਸੀਂ ਥਾਣੇ ਤੋਂ ਬੋਲਦੇ ਹਾਂ ਜੀ, ਅਸੀਂ ਜੀ ਏਅਰਪੋਰਟ ਤੋਂ ਬੋਲਦੇ ਹਾਂ ਜੀ, ਤੁਹਾਡੇ ਪੈਕਟ 'ਚ ਆਹ ਮਿਲ ਗਿਆ ਜੀ। ਤਾਂ ਤੁਸੀਂ ਜੇ ਕੋਈ ਭੇਜਿਆ ਹੀ ਨਹੀਂ ਕੁਛ, ਤਾਂ ਤੁਸੀਂ ਕਿਉਂ ਡਰੇ ਬਈ? ਤੇ ਜੇ ਭੇਜਿਆ ਵੀ ਹੈ ਤਾਂ ਵੀ ਕੋਈ ਨਾ, ਫਿਰ ਕਿ ਕੋਈ ਨਾ ਜੀ, ਜਦੋਂ ਆਉਂਗੇ ਫੜਨ ਆ ਜਿਓ। ਪਰ ਅਸੀਂ ਡਰ ਅਜਿਹਾ ਜਾਂਦੇ ਹਾਂ ਕਿ ਅਸੀਂ ਫਿਰ ਪਾਰਸਲ ਵਾਲਾ ਸਕੈਮ ਬਹੁਤ ਚੱਲਦਾ। ਫਿਰ ਲੋਨ, ਕਿ ਤੁਹਾਡਾ ATM card ਬਣ ਗਿਆ ਹੈ, ਤੁਹਾਡਾ ਲੋਨ ਵਾਲਾ ਕਾਰਡ ਬਣ ਗਿਆ, ਤੁਹਾਡਾ ਜੀ ਕ੍ਰੈਡਿਟ ਕਾਰਡ ਬਣ ਗਿਆ। ਅਜਿਹੇ ਕਾਰਡਾਂ ਦੇ ਨਾਂ ਤੇ ਪਰਸਨਲ ਲੋਨ ਲੈ ਲਓ, ਆਹ ਲੋਨ ਲੈ ਲਓ, ਜਾਣਕਾਰੀ ਲਈ ਤੇ ਖਾਤੇ ਖਾਲੀ। ਫਿਰ ਸੋਸ਼ਲ ਮੀਡੀਆ ਤੇ ਬਦਨਾਮੀ ਵਾਲਾ, ਅੱਜ ਕੱਲ੍ਹ ਅਜਿਹੀਆਂ ਐਪ ਹੈ ਕਿ ਤੁਹਾਨੂੰ ਅਚਾਨਕ ਵੀਡੀਓ ਕਾਲ ਆ ਗਈ, ਕੋਈ ਫਰੈਂਡ ਰਿਕੁਐਸਟ ਆ ਗਈ, ਕਿਸੇ ਸਾਈਟ ਤੇ ਤੁਸੀਂ ਚਲੇ ਗਏ ਤੇ ਅਚਾਨਕ ਤੁਹਾਡੇ ਮੂਹਰੇ ਕੱਪੜੇ ਉਤਾਰ ਕੇ ਕੋਈ ਆ ਗਿਆ ਤੇ ਤੁਹਾਡੀ ਉਹਨਾਂ ਨੇ ਫੇਸ ਲੈ ਲਿਆ ਤੇ ਉਹ ਤੋਂ ਬਾਅਦ ਤੁਹਾਡੀ ਉਹ ਵੀਡੀਓ ਤੁਹਾਨੂੰ ਭੇਜ ਕੇ ਕਹਿਣਗੇ, ਆਹ ਵੀਡੀਓ ਬਣ ਗਈ ਤੁਹਾਡੀ। ਸੋ ਇਸ ਲਈ ਅਣਜਾਣ ਲਿੰਕ, ਅਣਜਾਣ ਬੰਦੇ ਨੂੰ ਦੋਸਤਾਂ ਦੀ ਲਿਸਟ ਸ਼ਾਮਲ ਨਾ ਕਰੋ, ਅਣਜਾਣ ਕਿਸੇ ਲਿੰਕ ਤੇ ਖੋਲ੍ਹੋ ਨਾ, ਕਿਸੇ ਸਾਈਟ ਤੇ ਬੇਮਤਲਬ ਤੇ ਜਾਓ ਨਾ, ਇਸ ਤੇ ਵੀ ਧਿਆਨ ਰੱਖੋ। ਸੋ ਕੈਸ਼ ਔਨ ਡਿਲੀਵਰੀ ਸਕੈਮ, ਕੰਪਨੀਆਂ ਚੀਜ਼ਾਂ ਪਤਾ ਲੱਗਦਾ ਮੋਬਾਈਲ ਮੰਗਾਇਆ ਤੁਸੀਂ, ਨਿਕਲਦੇ ਇੱਟਾਂ ਰੋੜੇ ਨੇ, ਅਜਿਹਾ ਧੋਖਾਧੜੀ ਬਹੁਤ ਹੁੰਦੀ ਹੈ। ਫੋਨ ਸਕੈਮ ਬਹੁਤ ਹੈ, ਹੈ ਨਾ, ਅਕਸਰ ਸਬਸਿਡੀਆਂ ਦੇ ਨਾਂ ਤੇ, ਕੰਪਨੀਆਂ ਦੇ ਨਾਂ ਤੇ। ਸੋ ਇਹਨਾਂ ਸਾਰੀਆਂ ਤਰ੍ਹਾਂ ਦੀਆਂ ਧੋਖਾਧੜੀ ਤੋਂ ਬਚਣ ਦਾ ਤਰੀਕਾ ਹੈ ਕਿ ਕਿਸੇ ਤੋਂ ਡਰ ਨਹੀਂ, ਫੋਨ ਦੀ ਸਹੀ ਵਰਤੋਂ ਕਰੋ, ਆਪਣੇ ਬੱਚਿਆਂ ਨੂੰ ਤੁਰੰਤ ਦੱਸੋ।